ਸੀਐਮ ਤਾਂ ਖੁਦ ਨਸ਼ੇੜੀ ਸ਼ਰਾਬੀ ਆ, ਜਹਾਜ਼ 'ਚ ਹੀ ਉਤਰਨ ਲੱਗਿਆ ਡਿੱਗ ਪੈਂਦਾ ਨਸ਼ੇ ਦੀ ਹਾਲਤ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਨਸ਼ਾ ਜੋ ਚਿੱਟਾ ਹੈ ਉਸ ਨੂੰ ਜੜ੍ਹ ਤੋਂ ਖਤਮ ਕਰ ਦਿੱਤਾ ਜਾਊਗਾ, ਪਰ ਇਸ ਦੇ ਬਾਵਜੂਦ ਵੀ ਨਸ਼ਾ ਤਾਂ ਖਤਮ ਨਹੀਂ ਹੋਇਆ। ਜਵਾਹਰਕੇ ਪਿੰਡ ਦਾ ਇੱਕ ਨੌਜਵਾਨ ਜਿਸ ਦੀ ਚਿੱਟੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ, ਉਸ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਸੀ, ਤਾਂ ਪੰਜਾਬ ਪੁਲਿਸ ਵੱਲੋਂ ਉਹਨਾਂ ਧਰਨਾਕਾਰੀਆਂ ਦੇ ਉੱਤੇ ਡਾਂਗਾਂ ਵਰਸਾਈਆਂ ਗਈਆਂ ਤੇ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਹੁਣ ਲੋਕਾਂ ਵੱਲੋਂ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਤੋਂ ਇਹ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਪੁਲਿਸ ਵਾਲਿਆਂ ਨੇ ਉਹਨਾਂ ਧਰਨਾਕਾਰੀਆਂ ਤੇ ਡਾਂਗਾਂ ਚਲਾਈਆਂ ਗਈਆਂ ਨੇ, ਉਹਨਾਂ ਨੂੰ ਜ਼ਖਮੀ ਕੀਤਾ ਗਿਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖੋ ਅਣਵੰਡਿਆ ਪੰਜਾਬ ਤੋਂ ਗਰਾਊਂਡ ਜ਼ੀਰੋ ਰਿਪੋਰਟ। ਬਾਈ, ਤੁਸੀਂ ਸਰਕਾਰੀ ਹਸਪਤਾਲ 'ਚ ਧਰਨਾ ਲਗਾਇਆ ਹੋਇਆ ਹੈ, ਕੀ ਗੱਲ ਹੈ, ਕਿਉਂ ਲਗਾਇਆ ਹੋਇਆ ਹੈ?
ਬਾਈ, ਜਵਾਹਰਕੇ ਮੁੰਡਾ ਸੀਗਾ ਆਪਣਾ, ਦਲਿਤ ਪਰਿਵਾਰ ਨਾਲ ਸੰਬੰਧਿਤ ਸੀਗਾ ਉਹ, ਤੇ ਉਹ ਚਿੱਟੇ ਦਾ ਆਦੀ ਸੀਗਾ ਹਨਾ, ਟੀਕਾ ਲਾਇਆ, ਚਲੋ ਕਿਵੇਂ ਉਹਦੀ ਡੈਥ ਹੋਈ। ਅਸੀਂ ਇੱਥੇ ਤਾਂ ਆਏ ਉਹਨੂੰ ਇੱਕ ਇਨਸਾਫ ਦਿਵਾਉਣ ਲਈ ਵੀ ਕਾਰਨ ਜਿਹੜੇ ਕੋਈ ਵੱਡੇ ਸਮਗਲਰ ਨੇ, ਮੰਨ ਲਓ ਜਿਹੜੇ ਵੱਡੀ ਲੈਵਲ ਤੇ ਵੇਚਦੇ ਨੇ, ਉਹਨਾਂ ਤੇ ਕਾਰਵਾਈ ਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਹਨਾ, ਤੇ ਕੋਈ ਬੱਚੇ ਨੂੰ ਜਿਹੜੇ ਰਹਿੰਦਾ ਵੀ ਉਹਨੂੰ ਕੋਈ ਨੌਕਰੀ ਦਾ ਸਾਧਨ ਹੋਵੇ। ਅਸੀਂ ਤਾਂ ਤਾਂ ਕਰਕੇ ਧਰਨੇ ਦੇ ਵਿੱਚ ਆ। ਵੈਸੇ ਧਰਨਾ ਸਾਡਾ ਰਮਦਿੱਤਾ ਕੈਂਚੀਆਂ ਤੇ ਸੀਗਾ, ਉੱਥੇ ਸਾਡੇ ਤੇ ਬਹੁਤ ਅੱਤਿਆਚਾਰ ਕੀਤਾ ਗਿਆ ਰਾਤ। ਸਾਡੀਆਂ ਮਾਵਾਂ, ਭੈਣਾਂ, ਧੀਆਂ ਸਾਰੇ ਅਸੀਂ ਇੱਕ ਸ਼ਾਂਤੀਮਈ ਤਰੀਕੇ ਨਾਲ ਬੈਠੇ ਸੀਗੇ ਧਰਨੇ ਦੇ ਵਿੱਚ। ਉੱਥੇ ਆਇਆ ਪ੍ਰਸ਼ਾਸਨ ਧੱਕੇ ਨਾਲ, ਉਹਨਾਂ ਨੇ ਨਾ ਕੁੜੀ ਦੇਖੀ, ਨਾ ਬੁੜੀ ਦੇਖੀ, ਨਾ ਮੁੰਡਾ ਦੇਖਿਆ, ਨਾ ਬਜ਼ੁਰਗ ਦੇਖਿਆ, ਤਾਂ ਅੰਨ੍ਹੇਵਾਹ ਲਾਠੀਆਂ ਚਲਾਈਆਂ ਤੇ ਕਿਸੇ ਦੇ ਸੱਟ ਗੋਡੇ ਤੇ, ਅੱਖ ਤੇ, ਨੱਕ ਤੇ, ਘੱਟੋ ਘੱਟ 15-20 ਦੇ ਨੇੜੇ ਉਹਨਾਂ ਨੇ ਬੰਦੇ ਫੱਟੜ ਕਰਤੇ, ਜ਼ਖਮੀ ਕਰਤੇ।
ਮੋਬਾਈਲ ਖੋਹ ਲਏ।
ਫੋਨ ਸਾਡੇ ਉੱਥੇ ਖੋਹੇ ਗਏ ਆ, ਟੈਂਟ ਦਾ ਸਮਾਨ ਸਾਡਾ ਸਾਰਾ ਵੀ ਮੰਨ ਲਓ ਮਟੀਰੀਅਲ ਜਿੰਨਾ ਵੀ ਹੈਗਾ ਉੱਥੇ ਰੱਖਿਆ ਗਿਆ। ਅਸੀਂ ਪ੍ਰਸ਼ਾਸਨ ਤੋਂ ਇੱਕ ਮੰਗ ਕਰਦੇ ਹਾਂ ਵੀ ਜਿਹੜੇ ਅਧਿਕਾਰੀਆਂ ਨੇ ਧੱਕਾ ਕੀਤਾ ਗਾ, ਡੀਸੀ ਸਾਹਿਬ ਨੂੰ ਕਹਿੰਦੇ ਹਾਂ ਅਸੀਂ, ਐਸਐਸਪੀ ਵੀ, ਕਿੰਨੇ ਵੀ ਆਪਣੇ ਹੈਗੇ ਆ ਵਿੱਚ ਇਹਦੇ ਗੁਨੇਗਾਰ ਬੰਦੇ ਆ, ਵੀ ਉਹਨਾਂ ਨੂੰ ਇੱਥੋਂ ਬਦਲਿਆ ਜਾਵੇ। ਕਾਰਨ ਵੀ ਉਹੀ ਬੰਦੇ ਸਾਥ ਦੇ ਰਹੇ ਆ ਉਹਨਾਂ ਦਾ। ਅਸੀਂ ਤਾਂ ਇੱਕ ਬਚਾਉਣ ਦੇ ਲਈ ਗਏ ਸੀ ਵੀ ਪਿੰਡ ਦੇ ਵਿੱਚੋਂ ਚਿੱਟਾ ਖਤਮ ਹੋ ਜੇ, ਪਰ ਐਂਡ ਤੇ ਸਾਡੇ ਹੀ ਖਿਲਾਫ ਕਾਰਵਾਈ ਕੀਤੀ ਗਈ। ਉਹ ਜਿਹੜੇ ਵੇਚਦੇ ਸੀ, ਕਾਰੋਬਾਰੀ ਸੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ।
ਭਗਵੰਤ ਮਾਨ ਦੀ ਸਰਕਾਰ ਬਣਨ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਨੇ ਵਾਅਦੇ ਕੀਤੇ ਸੀ ਵੀ ਚਿੱਟਾ ਜੋ ਕਿ ਨਸ਼ਾ ਹੈ, ਮੈਂ ਸਾਰੇ ਜੜ੍ਹੋਂ ਖਤਮ ਕਰ ਦੂੰਗਾ। ਕਿ ਉਹਦੇ ਬਾਰੇ ਦੱਸੋ ਵੀ ਕੀ ਹੋਏ ਜਾਂ ਕੀ ਹੈ?
ਤੁਸੀਂ ਐ ਮੰਨੋ ਨਾ ਬਾਈ, ਸਰਕਾਰ ਲੋਗੋ ਬਦਲਦਾ ਹੁੰਦਾ ਇਕੱਲਾ ਸਰਕਾਰ ਦਾ। ਸਰਕਾਰ ਦੇ ਜਿਹੜੇ ਮੰਨ ਲਓ ਸਾਰੀ ਬਾਡੀ ਹੁੰਦੀ ਆ, ਉਹੀ ਹੁੰਦੀ ਆ। ਕਾਰਨ ਚਿੱਟੇ ਦਾ ਰੇਟ ਬਹੁਤ ਵਧਿਆ ਗਾ। ਆਹ ਸਰਕਾਰ 3 ਸਾਲਾਂ ਦੇ ਇਹਨੇ ਜਿਹੜਾ ਵਰਕ ਕਰ ਰਹੀ ਆ, ਆਦੀ ਬਹੁਤ ਹੋਏ ਆ। ਕੋਈ ਪੰਜਾਬ ਦੇ ਵਿੱਚ ਮਾਨਸਾ ਦੇ ਵਿੱਚ ਜਾ ਕੇ ਪੁੱਛਿਓ ਵੀ ਸਰਕਾਰ ਨੇ ਕਿਸੇ ਪਿੰਡ ਦੇ ਵਿੱਚ ਕੈਂਪ ਲਾਇਆ ਹੋਵੇ ਵੀ ਚਿੱਟਾ ਜਿਹੜਾ ਬੰਦੇ ਆਦੀ ਨੇ ਉਹਨੂੰ ਛੱਡਿਆ ਜਾਵੇ, ਨਹੀਂ ਲੱਗਿਆ। ਇਹਦਾ ਰੇਟ ਜ਼ਰੂਰ ਵਧਾਇਆ। ਸਮਗਲਰ ਤਾਂ ਪਹਿਲਾਂ ਘਰੇ ਹੁੰਦੇ ਆ, ਮੰਨ ਲਓ ਫੜਾਉਣ ਵਾਲੇ ਆ ਜੇ ਸੜਕਾਂ ਤੇ ਤੁਰੇ ਫਿਰਦੇ ਹੁੰਦੇ ਆ, ਕਿੱਧਰ ਨੂੰ ਜਾਊਗਾ? ਮੰਨ ਕੇ ਚੱਲੋ ਇਹ ਸਰਕਾਰ ਦੇ ਆਉਣ ਦੇ ਨਾਲ 30% ਚਿੱਟਾ ਹੋਰ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਹੈਗਾ।
ਸੀਐਮ ਤਾਂ ਖੁਦ ਨਸ਼ੇੜੀ ਸ਼ਰਾਬੀ ਆ, ਜਹਾਜ਼ 'ਚ ਹੀ ਉਤਰਨ ਲੱਗਿਆ ਡਿੱਗ ਪੈਂਦਾ ਨਸ਼ੇ ਦੀ ਹਾਲਤ 'ਚ। ਉਹ ਪੰਜਾਬ ਦੀ ਕੀ ਸਾਰ
ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਕੋਈ ਸਾਰ ਲੈਤੀ ਜਾਵੇ, ਪੰਜਾਬ ਨੂੰ ਲਾਚਾਰ ਨਾ ਛੱਡਿਆ ਜਾਵੇ। ਤੁਸੀਂ 3 ਸਾਲ ਸਾਂਭਿਆ, 2 ਸਾਲ ਹੋਰ ਰੱਖੋ ਨਾ, ਚੰਗੇ ਤਰੀਕੇ ਨਾਲ ਸਾਂਭੋ ਪੰਜਾਬ ਨੂੰ, ਲਾਚਾਰ ਨਾ ਛੱਡੋ। ਪੰਜਾਬ ਪਹਿਲਾਂ ਹੀ ਬਹੁਤ ਦੁਖੀ ਆ।